ओके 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 ਮੁਰਦਾਬਾਦ ਮੁਰਦਾਬਾਦ ਦਿਹਾਤੀ ਪੁਲੇ ਮੁਰਦਾਬਾਦ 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 ਦੋਚਿਆਂ ਦਾ ਸਾਥ ਦੇ ਲਈ ਪਤਾਰਾ ਪੁਲੇ ਮੁਰਦਾਬਾਦ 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 ਰਤਨੋ ਰਤਨੋ ਪੈਸਾ ਉਭਾਏਗੇ ਦੇਖੋ ਪੰਜਾਬ ਪੁਲਿਸ मुरदाबाद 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 पंजाब पुलिस मुरदाबाद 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 पंजाब पुलिस मुरदाबाद मुरदाबाद दोचिया नु गिरफ्तार करो गिरफ्तार करो गिरफ्तार करो दोचिया नु गिरफ्तार करो गिरफ्तार करो गिरफ्तार करो पंजाब पुलिस मुरदाबाद मुरदाबाद पंजाब पुलिस मैं कर ਮੈਨੂੰ ਮਦਦ ਕਰਨੀ ਪਹਿਲੇ ਆਪਣਾ ਨਾਮ ਦੱਸ ਦਿਓ ਤੇ ਕੀ ਮਾਮਲਾ ਹੋਇਆ ਸੀ ਕੀ ਕਦੋਂ ਦਾ ਮਾਮਲਾ ਵਾ ਇਹ ਦੱਸੋ ਸਰ ਸਰ ਮੇਰਾ ਨਾਮ ਪ੍ਰਿਆਆ ਆ ਮੈਂ ਤਲਨ ਸਾਹਿਬ ਦੀ ਰਹਿਣ ਵਾਲੀ ਆ ਤੇ 8 ਮਈ ਨੂੰ 18 ਸੋਰੀ 18 ਮਈ ਨੂੰ ਮੇਰੇ ਨਾਲ ਨਾਲ ਦੇ ਗਵੰਡੀਆ ਜਿਹਦਾ ਨਾਮ ਮਨਜਿੰਦਰ ਸਿੰਘ ਆ ਤੇ ਉਹਦੀ ਵਾਈਫ ਦਾ ਨਾਮ ਹਰਮਿਤ ਕੌਰ ਆ ਟੈਕਸੀ ਸਟੈਂਡ ਦਾ ਉਹ ਕੰਮ ਕਰਦਾ ਟੈਕਸੀ ਡਰਾਈਵਰ ਆ ਤੇ ਉਹਨੇ ਇੱਕਦਮੀ ਮੇਰੇ ਘਰ ਦੇ ਅੰਦਰ ਵੜ ਕੇ 15 20 ਬੰਦਿਆਂ ਨੇ ਮੇਰੇ ਤੇ ਇਕੱਲੇ ਤੇ ਹੱਥ ਪਾਇਆ ਜਿਗਾ ਮੇਨਾ 18 ਮਈ ਇਸੇ ਸਾਲ ਦੀ ਹਾਂਜੀ 18 ਮਈ 2025 ਕਾਟ ਦੇ ਅੰਦਰ ਵੜ ਕੇ 15-20 ਵਿਅਕਤੀ ਨੇ ਮੇਰ ਨਾਲ ਕੁੱਟਮਾਰ ਕੀਤੀ ਸੀ ਗੰਦੇ ਤਰੀਕੇ ਨਾਲ ਜਿਸ ਦੌਰਾਨ ਮੇਰੇ ਕੱਪੜੇ ਵੀ ਫਾੜੇ ਗਏ ਸਕੇ ਤੇ ਮੇਰ ਨਾਲ ਕਈ ਗੰਦੀ ਹਰਕਤਾਂ ਵੀ ਕੀਤੀਆਂ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਮੇਰੀ ਮਾਤਾ ਜੀ ਨਾਲ ਵੀ ਕੁੱਟਮਾਰ ਹੋਈ ਆ ਤੇ ਇਹ ਸਿਲਸਿਲਾ ਜਿਹੜਾ ਸੀ ਉਹ 3-4 ਘੰਟੇ ਲਗਾਤਾਰ ਚੱਲਦਾ ਰਿਹਾ 30-40 ਬੰਦੇ ਉਹਨਾਂ ਦੇ ਆਏ ਆ ਤੇ ਜਿਨ੍ਹਾਂ ਨਾਲ ਇਕੱਲੇ ਜਿਨ੍ਹਾਂ ਨੇ ਜਿਹੜਾ ਵੀ ਵਿਅਕਤੀ ਆਂਦਾ ਰਿਹਾ ਉਹ ਹੀ ਮੇਰੇ ਨਾਲ ਹੱਥ ਪਾ ਕੇ ਮੇਰ ਨਾਲ ਕੁੱਟਮਾਰ ਜੜੀ ਉਹ ਕਰਦਾ ਰਿਹਾ ਜਿਸ ਦੌਰਾਨ ਮੇਰੇ ਕਾਫੀ ਸੱਟਾਂ ਲੱਗੀਆਂ ਤੇ 612 ਨੰਬਰ ਤੇ ਕਈ ਵਾਰ ਕਾਲ ਵੀ ਕੀਤੀ 89 ਕਾਲ ਕਰਨ ਤੋਂ ਬਾਅਦ ਵੀ ਸਾਡੇ ਵੱਲੋਂ ਜਿਹੜਾ ਕੋਈ ਵੀ ਨਹੀਂ ਆਇਆ ਤੇ ਇੱਕ ਦੋ ਵਾਰ ਜਦੋਂ ਗੱਲ ਹੋਈ ਆ ਤਾਂ ਉਹਨਾਂ ਨੇ ਪੁੱਛਿਆ ਕਿ ਪਤਾਰਾ ਪੁਲੀ ਪਤਾਰਾ ਧਾਣਾ ਤੁਹਾਨੂੰ ਲੱਗਦਾ ਆ ਤਾਂ ਅਸੀਂ ਉਹਨਾਂ ਨੂੰ ਕੰਟੈਕਟ ਕਰਕੇ ਤੁਹਾਨੂੰ ਹੋਣੀ ਦੱਸਦੇ ਆ ਉਹਨਾਂ ਨੇ ਪਤਾਰਾ ਪੁਲਿਸ ਨੂੰ ਸੂਚਿਤ ਵੀ ਕੀਤਾ ਪਰ ਸਾਡੇ ਵੱਲੋਂ ਕੋਈ ਨਹੀਂ ਆਇਆ ਅਸੀਂ ਉਸ ਦੌਰਾਨ ਥਾਣੇ ਜਾਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਦੇ ਬੰਦਿਆਂ ਨੇ ਸਾਨੂੰ ਘਰ ਦੀ ਉਚਾਰੂ ਜਿਹੜਾ ਸੀ ਉਹ ਘੇਰ ਲਿਆ ਗਿਆ ਸੀਗਾ ਤੇ ਸਾਨੂੰ ਥਾਣੇ ਨਹੀਂ ਜਾਣ ਦਿੱਤਾ ਗਿਆ ਨਹੀਂ ਕਾਰਨ ਮਾਮਲਾ ਕਿਸੇ ਕੀ ਜੇ ਤੁਹਾਡੇ ਨਾਲ ਲੜਾਈ ਕਿ ਝਗੜਾ ਹੋਇਆ ਕਿ ਸਰ ਮਾਮਲਾ ਕੋਈ ਨਹੀਂ ਸੀ ਕੋ ਮੁੱਦਾ ਜਿਹੜਾ ਸੀਗਾ ਉਹ ਇੱਕ ਕੈਰੀ ਦਾ ਲੈ ਕੇ ਨਾਲ ਚੱਕਿਆ ਗਿਆ ਸੀਗਾ ਅਸਲ ਵਿੱਚ ਕਹਾਣੀ ਇਹ ਹੈ ਕਿ ਸਰ ਉਹ 2 ਨੰਬਰ ਦਾ ਜਿਹੜਾ ਕਿ ਉਹ ਕੰਮ ਕਰਦੇ ਵਿਖੇ ਕੌਣ ਜੀ ਸਰ ਮਨਜਿੰਦਰ ਸਿੰਘ ਤੇ ਉਹਦੀ ਪੂਰੀ ਫੈਮਿਲੀ ਅੱਛਾ ਹੈ ਤੇ ਉਹ ਇਲਾਕੇ ਚ ਪਤਾ ਸਾਰਿਆਂ ਨੂੰ ਬਾਕੀਆਂ ਜੀ ਉਹਨਾਂ ਨੂੰ ਪਤਾ ਆ ਪਰ ਉੱਥੇ ਨਾਲ ਜਿਆਦਾ 4-5 ਘਰ ਆ ਜਿਆਦਾ ਘਰ ਨਹੀਂ ਹੈਗੇ ਹਾਂਜੀ ਤੇ ਇਹ ਤੁਸੀਂ ਵਾਇ ਚੱਕੀ ਸੀ ਕੀ ਜੀ ਹਾਂਜੀ ਮੈਂ ਵਾਇ ਚੱਕੀ ਸੀ ਉਹਨਾਂ ਨੇ ਕਿਹਾ ਸੀ ਅਗਰ ਸਾਡੇ ਵੱਲੋਂ ਕੋਈ ਵੀ ਇਨਕੁਆਰੀ ਕਰਨ ਆਇਆ ਤੁਸੀਂ ਸਾਡਾ ਸਾਥ ਦਿਓ ਤੇ ਇਸੇ ਕਰਕੇ ਤੋਂ ਅਸੀਂ ਬਿਲਕੁਲ ਹੀ ਮਨਾ ਕਰ ਦਿੱਤਾ ਗਿਆ ਸੀਗਾ ਅੱਛਾ ਇਹ ਉਹਨਾਂ ਕੀ ਮਾਮਲਾ ਹੈ ਮਾਮਲਾ ਜਰ ਇਹ ਆ ਕਿ 18 ਮਈ ਨੂੰ ਜਦੋਂ ਲੜਾਈ ਹੋਈ ਆ ਨਾ ਉਸ ਤੋਂ ਬਾਅਦ 19 ਤਰੀਕ ਨੂੰ ਸਵੇਰੇ ਮੇਰੇ ਭਰਾਵਾਂ ਨੂੰ ਚੱਕ ਲਿਆ ਗਿਆ ਚੱਕ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਉਹਨਾਂ ਨੂੰ ਉਹਨਾਂ ਨੇ ਚੱਕਿਆ ਗਿਆ ਉਹਨਾਂ ਨੇ ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਚੱਕਿਆ ਗਿਆ ਤਾਂ ਕਿ ਜਿਹੜਾ ਕਿ ਮੈਂ ਕਿਤੇ ਐਫਆਰ ਨਾ ਦਰਜ ਕਰਾ ਦੇਵਾਂ ਕੋਈ ਆਵਾਜ਼ ਨਾ ਚੱਕਿਆ ਕਿਸ ਮਾਮਲੇ ਤੇ ਚੱਕਿਆ ਉਹਨਾਂ ਨੇ 18 ਨੂੰ ਲੜਾਈ ਹੋਈ ਆ 19 ਨੂੰ ਚੱਕ ਕੇ ਕਿ ਉਹਨਾਂ ਨੂੰ ਨਸ਼ੇ ਦੀ ਹੱਦ 103 ਤਨ ਗੋਲੀਆਂ ਪਾਤੀਆਂ ਉਹਨਾਂ ਤੇ ਮੇਰੇ ਤਾਂ ਦਬਾਅ ਪਾਉਣ ਵਾਸਤੇ ਕਿ ਮੈਂ ਕਿਸੇ ਤਰੀਕੇ ਨਾਲ ਰਾਜੀਨਾਮਾ ਕਰ ਲਾਂ ਜਦੋਂ ਮੈਂ ਨਹੀਂ ਮੰਨੀ ਤਾਂ 21 ਤਰੀਕ ਨੂੰ ਅਟੱਡੀ ਨੰਬਰ ਐਫ ਜਿਹੜੇ ਮੇਰੀ ਪੂਰੀ ਫੈਮਿਲੀ ਦਾ ਜਿਹੜਾ ਸੀਗਾ ਉਹਨਾਂ ਨੇ ਐਫਰ ਕੱਢ ਦਿੱਤੀ ਜਿਹਦੇ ਵਿੱਚ ਮੇਰੀ ਛੋਟੀ ਭੈਣ ਆ ਦੇਖੋ 18 ਸਾਲ ਦੀ ਆ ਇਹਦੇ ਤੇ ਪਰਚਾ ਪਾਇਆ ਗਿਆ ਮੇਰੀ ਮਦਰ ਤੇ ਪਰਚਾ ਪਾਇਆ ਗਿਆ ਮੇਰੇ ਨਾਲ ਹੀ ਘੁੱਟ ਮਾਰਉਂ ਹੀ ਉਲਟਾ ਮੇਰੇ ਤੇ ਹੀ ਪਰਚਾ ਪਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਕਾਫੀ ਟਾਈਮ ਜਿਹੜਾ ਸੀਗਾ ਤੇ 3-4 ਮਹੀਨੇ ਉਹਨਾਂ ਨੇ ਹਰਾਸਮੈਂਟ ਕੀਤੀ ਆ ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਆ ਹੁਣ ਤੁਹਾਡੇ ਤੁਹਾਡੇ ਕਿ ਐਫ ਤੁਹਾਡੇ ਨਾਮ ਦਰਜ ਹੋਈ ਆ ਹਾਂਜੀ ਸਰ 8 8 8 ਨੂੰ ਜਿਹੜਾ ਸੀ ਪਰਚਾ ਜਿਹੜਾ ਕਰਾਸ ਸੀਗਾ ਮਿਸਟਰ ਰਾਜਕੁਮਾਰ ਅਰੋੜਾ ਜੀ ਦੀ ਬਦੌਲਤ ਜਿਹੜਾ ਸੀਗਾ ਉਹਨਾਂ ਨੇ ਮੇਰਾ ਜਿਹੜਾ ਪਰਚਾ ਸੀ ਉਹ ਕਰਾਸ ਤਾਂ ਹੋ ਗਿਆ ਪਰ ਦੋਸ਼ੀਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਉਲਟਾ ਮੈਨੂੰ ਹੀ ਹਰਾਸਮੈਂਟ ਕਿੰਨਾ ਸਮਾਂ ਹੋ ਗਿਆ ਸਰ 18 ਮਈ ਦੀ ਜਿਹੜੀ ਸੀ ਉਹ ਲੜਾਈ ਹੋਈ ਸੀਗੀ 8 ਅਗਸਤ ਨੂੰ ਜਿਹੜਾ ਸੀ ਉਹ ਪਰਚਾ ਕਰਾਸ ਹੋਇਆ ਸੀਗਾ ਮੇਰੇ 164 ਦੇ ਬਿਆਨ ਮਾਰਜੋ ਅਦਾਲਤ ਵਿੱਚ ਵੀ ਹੋਏ ਸੀਗੇ ਮੈਂ ਉੱਥੇ ਅਪੀਲ ਕੀਤੀ ਸੀ 164 ਦੇ ਬਿਆਨਾਂ ਦੇ ਬਾਵਜੂਦ ਹਫਤੇ ਤੋਂ ਬਾਅਦ 13 ਜੁਲਾਈ ਨੂੰ ਦੁਬਾਰਾ ਮੇਨ ਨਵਾਰਦਾਤ ਹੋਈ ਆ ਜਿਸ ਦੌਰਾਨ ਇਹਨਾਂ ਨੇ ਮੈਨੂੰ ਪਰਚਾ ਲੈਣ ਲਈ ਪਰਚਾ ਵਾਪਸ ਲੈਣ ਵਾਸਤੇ ਜਿਹੜਾ ਉਹ ਕੀ ਧਮਕਾਇਆ ਸੀਗਾ ਉਸ ਤੋਂ ਬਾਅਦ ਮੈਨਾਂ ਘੁੱਟਮਾਰ ਕੀਤੀ ਮੈਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਗੱਡੀ 'ਚ ਬਿਠਾ ਕੇ ਕਿ ਮੈਨੂੰ ਮਾਰ ਕੇ ਕੀਤਾ ਵੀ ਛੱਡ ਦੇ ਕਿ ਨਹੀਂ ਤੇ ਕਾਰਵਾਨੀ ਨਹੀਂ ਹੋਊਗੀ ਜਦੋਂ ਮੈਂ ਪਰਚਾ ਵਾਪਸ ਲੈਣ ਨਹੀਂ ਮਾਨਾ ਕੀਤਾ ਕਿ ਮੈਂ ਨਹੀਂ ਰਿੜੀਆ ਹੋਰ ਅਜਨਾਮਾ ਨਹੀਂ ਕਰਨਾ ਤਾਂ ਗੱਡੀ 'ਚ ਜਦੋਂ ਮੈਨੂੰ ਉਹ ਚੱਕ ਨੈਪ ਕਰਕੇ ਲਿਆਉਣ ਦੀ ਕੋਸ਼ਿਸ਼ ਕੀਤੀ ਉਹ ਜ਼ਰਾ ਇਹਨਾਂ ਨੇ ਮੇਰੇ ਸਿਰ ਤੇ ਦਾਤ ਮਾਰਿਆ ਸੀਗਾ ਮੇਰੇ 8 ਟੰਕੇ ਲੱਗੇ ਜਿੱਦੀ ਐਮਐਲਆਰ ਵੀ ਥਾਣੇ ਪਹੁੰਚ ਚੁੱਕ ਥਾਣਾ ਥਾਣਾ ਕਿਡਾ ਸੀਗਾ ਜੀ ਸਰ ਥਾਣਾ ਪਤਾ ਰਹਾ ਠੀਕ ਹੈ ਅੱਜ ਅੱਜ ਫਿਰ ਧਰਨਾ ਤੁਸੀਂ ਲਾ ਕੇ ਬੈਠੇ ਠੀਕ ਮੰਨ ਕਰਦੇ ਤੁਸੀਂ ਅੱਜ ਸਰ 8 ਅਗਸਤ ਦੀ ਜਿਹੜੇ ਕੀ ਆ ਮੇਰਾ ਪਰਚਾ ਕਰਾਸ ਹੋਣ ਦੇ ਬਾਵਜੂਦ ਰੋਪੀਆਂ ਨੂੰ ਉਹਨਾਂ ਦਾ ਸਾਥ ਦੇ ਰਿਹਾ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਕੌਣ ਦੇ ਰਿਹਾ ਹੈ ਐਸਐਚਓ ਪਤਾ ਰਾ ਤੇ ਕੋਈ ਰਾਜਨੀਤਿਕ ਪਾਰਟੀ ਕੋਈ ਰਾਜਨੀਤਿਕ ਪਾਰਟੀ ਦੇ ਪਿੱਛੇ ਬਿਲਕੁਲ ਉਹਨਾਂ ਨੂੰ ਬੁਰੀ ਸਪੋਰਟ ਆ ਕਿਹਨਾਂ ਦੀ ਕਿਹੜੀ ਪਾਰਟੀ ਦੀ ਕਿਸ ਪਾਰਟੀ ਦੀ ਸਪੋਰਟ ਹੈ ਜੀ ਪਾਰਟੀਆਂ ਹੈਗੀਆਂ ਕਰਕੇ ਤਾਂਹੀਂ ਨਹੀਂ ਰਿਹਾ ਇਸ ਕਰਕੇ ਰਾਜ ਕੁਮਾਰ ਰੋੜਾ ਆ ਅੱਛਾ ਔਰ ਮੈਂ ਗਲੋਬਲ ਮੀਟ ਅਤੇ ਨੈਟਵਰਕ ਦਾ ਪੰਜਾਬ ਆਰਗੇਨਾਈਜ਼ਰ ਆ ਔਰ ਛਿਪਸ ਨਾਲ ਲੌਂਗ ਵਿੱਚ ਮੈਂ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਆ ਅੱਛਾ ਤੇ ਇਹ ਸਾਡੇ ਕੋਲ 8 ਤਰੀਕ ਨੂੰ ਆਇਆ ਜੀ ਅਗਸਤ ਦੇ 31 ਤਾਰikh ਨੂੰ ਆਇਆ ਜੀ ਸਮਝ ਕੇ ਸਾਡੇ ਕੋਲ ਦੇ ਦੋ ਤੋਂ ਦੇ ਚੇਤੀ ਸਮੇਂ ਮਿਲੇ ਸੀਗੇ ਐਸਐਸ ਜਨਰਲ ਦੱਸਿਆ ਮੈਂ ਸੀ ਜੀ ਮੇਨਾ ਕ੍ਰਾਂਤੀਕਾਰੀ ਪੈਸਾ ਸੀ ਜਾਨੇ ਬੈਸੀਗੇ ਇੱਕ ਤਾਂ ਪੈਸਾ ਸੀ ਜੀ ਤੇ ਬੀਏਪੀ ਤੋਂ ਬਾਗਾ ਜੀ ਵੀ ਸਾਡੇ ਨਾਲ ਸਾਕੀ ਜੀ ਵੀ ਸੀਗੇ ਤੇ ਹੋਰ ਵੀ ਸੀਗੇ ਕਾਫੀ ਸਾਡਾ ਸੀਗੇ ਤੇ ਐਸਐਸਪੀ ਸਾਹਿਬ ਨੇ ਫਿਰ ਉਹਦੀ ਕ੍ਰਾਈਸੀ ਦਿੱਤੀ ਉੱਤੋਂ ਤੇ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਆਈਜੀ ਸਾਥ ਸਿੰਘਾ ਜੀ ਨੂੰ ਤੇ ਉਸ ਤੋਂ ਬਾਅਦ ਸਾਡੀ ਕਾਰ ਉਹ ਪਾਚਾ ਨਾਲ ਕ੍ਰਾਸ ਹੋ ਗਿਆ ਸੀਗਾ ਅੱਛਾ ਜੀ 8 8 2000 ਤੇ 25 ਨੂੰ ਪਾਚਾ ਕ੍ਰਾਸ ਹੋ ਗਿਆ ਪਰ ਉਸ ਦੇ باوجود ਜਿਹੜੇ ਪੌਸਟ ਹੈ ਪਤਾਰਾ ਪੌਸਟ ਉਹ ਅਰੈਸਟ ਨਹੀਂ ਕਰੀ ਉਹਨਾਂ ਨੂੰ ਅਜੀ ਬਾਰ-ਬਾਰ ਮੇਰੇ ਖਾਣਾ ਚਾਰ-ਪੰਜ ਵਾਰੀ ਐਸਐਸਪੀ ਸਾਹਿਬ ਨੇ ਵੀ ਕਹਿ ਚੁੱਕੇ ਉਹਨਾਂ ਨੂੰ ਫੋਨ ਕਰਕੇ ਨਹੀਂ ਕਾਰਨ ਕੀ ਹੈ ਕਿ ਪਰਚਾ ਦਰਜ ਹੋਣ ਤੋਂ ਬਾਅਦ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਜੀ ਕੋਈ ਵੀ ਇਹ ਕਿ ਨੇ ਵੀ ਐਸਐਚਓ ਦੇ ਪਤੇ ਕਿਹੜਾ ਪਖੜਾੜਿਆ ਜਿਹੜਾ ਕਿਉਂ ਨਹੀਂ ਅਰੈਸਟ ਕਰਦਾ ਪਿਆ ਇਹ ਤੋਂ ਮਤਲਬ ਕੋਈ ਤਕਲੀਫ ਮਿਲੀ ਪਹੂਚ ਨਹੀਂ ਉੱਪਰਲੇ ਅਫਸਰ ਵੀ ਬਹੁਤ ਹੈਗੇ ਨੇ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਬੈਠੇ ਇੱਥੇ ਬਿਲਕੁਲ ਜੀ ਬਿਲਕੁਲ ਅਸੀਂ ਐਸਐਸਪੀ ਸਾਹਿਬ ਨੂੰ ਮੇਰੇ ਚਾਰ ਵਾਰੀ ਚਾਰ ਵਾਰੀ ਐਸਐਸਪੀ ਦੇ ਰੀਡਰ ਪਰਮਿੰਦਰ ਸਿੰਘ ਜੀ ਨੇ ਫੋਨ ਕਰਕੇ ਸਪੈਸ਼ਲ ਕਿ ਉਹਨਾਂ ਨੇ ਵੀ ਉਹਨਾਂ ਸੱਜੇ ਕਈ ਵਾਰ ਕਿਹਾ ਵੀ ਤੁਸੀਂ ਉਹ ਜਿਹੜੇ ਦੋਸ਼ੀ ਰੈਸਟ ਕਰੋ ਉਹਨਾਂ ਨੂੰ ਲਾਰਾ ਲਾ ਜਾਂਦੇ ਸਾਨੂੰ ਟੋਕੀ ਹੁਣ ਵੀ ਮੈਨੂੰ ਫੇਰ ਪਹਿਲੀ ਤਰੀਕ ਨੂੰ ਪਹਿਲੇ ਉਹਨਾਂ ਨੇ ਵਾਅਦਾ ਕੀਤਾ ਵੀ ਜਾਂ 2 ਦਿਨਾਂ 'ਚ ਮੈਂ ਰੈਸਟ ਕਰਾਂਗਾ ਉਹਨਾਂ ਨੂੰ ਤੇ ਅੱਜ 8 ਦਿਨ ਹੋ ਗਏ ਮੈਂ ਸੇਰੇ ਕਰਦਾ ਮੈਂ ਛਾਮੀ ਕਰਦਾ ਤੇ ਪਰ ਉਹ ਪ੍ਰਨਾਲਾ ਉੱਥੇ ਦਾ ਉੱਥੇ ਕਿ ਸਰ ਅੱਜ ਤੁਸੀਂ ਡੀਏਜੀ ਦਫਤਰ ਦੇ ਬਾਹਰ ਇਹਨਾਂ ਨੂੰ ਫੈਮਿਲੀ ਨੂੰ ਨਾਲ ਲੈ ਕੇ ਬੈਠੇ ਹੋ ਰੋੜਾ ਸਾਹਿਬ ਇਹਦੇ ਬਾਰੇ ਕੀ ਕੰਮ ਅੱਜ ਐਚਜੀ ਪਹਿਲਾਂ ਮੰਗ ਪੱਤਰ ਦਿੱਤਾ ਸੀਗਾ ਆਈਜੀ ਸਾਹਿਬ ਨੂੰ ਵੀ ਅੱਛਾ ਤੇ ਪਰ ਫਿਰ ਸਾਨੂੰ ਇਹਨਾਂ ਨੇ ਅਸੀਂ ਪਹਿਲਾਂ ਪਹਿਲੀ ਤੀਕ ਦਾ ਟਾਈਮ ਦਿੱਤਾ ਸੀ ਉਹਦੇ ਵੀ ਸਾਨੂੰ ਐਸਟੀਓਰੇ ਘਰ ਆ ਕੇ ਮੈਨੂੰ ਇੱਕ ਪ੍ਰੋਮਿਸ ਕਰ ਲਈ ਸਾਡੇ ਨਾਲ ਤੇ ਅਸੀਂ ਇਹਨਾਂ ਨਾਲ ਨਹੀਂ ਗੱਲ ਹੋਈ ਤੇ ਉਸ ਤੋਂ ਫੇਰ ਅੱਜ ਅਸੀਂ ਇੱਥੇ ਇਸ ਕਰਕੇ ਆਏ ਵੀ ਇੱਕ ਤਾਂ ਜਿਹੜੇ 8 ਜਿਹੜਾ ਫਰਜ਼ਾ ਕਰਾਸ ਕੀਤਾ 38 ਨੰਬਰ 38 2025 ਜਿਹੜੀ ਐਫਆਈਆਰ ਕਰਾਸ ਕੀਤੀ ਆ ਉਹਦੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਇੱਕ ਦੂਸਰਾ ਨੰਬਰ ਹੈਗਾ ਜੀ 13 ਜੁਲਾਈ ਨੂੰ ਡਾੜਾ ਕੁੜੀ ਤੇ ਹਮਲਾ ਹੋਇਆ ਸੀ ਤੇ ਫਿਰ ਉਹਦੇ ਸਿਰ ਤੇ ਦਾਤ ਮਾਰੇ ਸੀ ਔਰ ਇਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦੇ ਸਬੰਧ ਵਿੱਚ ਵੀ ਜਿਹੜਾ ਮੈਡੀਕਲ ਉੱਥੇ ਆ ਚੁੱਕਾ ਆ ਸਭ ਕੁਝ ਹੋ ਚੁੱਕਾ ਆ ਪਰ ਉਸ ਦੇ ਬਾਵਜੂਦ ਉਹ ਵੀ ਐਫ ਆਈ ਆਰ ਨਹੀਂ ਲੋਚ ਕੀਤੀ ਰੋਣਾ ਸਾਹਿਬ ਇਹਦੇ ਪਿੱਛੇ ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਹੈ ਜਿਹੜੀ ਪਾਰਟੀ ਦਾ ਹੈ ਆਪਾਂ ਕਿਸ ਦਾ ਨਾਂ ਨਹੀਂ ਲੈ ਸਕਦੇ ਨਹੀਂ ਲੈ ਸਕਦੇ ਤੁਸੀਂ ਆਪਾਂ ਤਾਂ ਹੀ ਨਾਂ ਲੈ ਸਕਦੇ ਕਿਉਂਕਿ ਫਰੰਟ ਨਹੀਂ ਕੋਈ ਹੈਗਾ ਅੱਛਾ ਜਿਹਦਾ ਫਰੰਟ ਆਪੇ ਫੇਰਿਆ ਫਰੰਟ ਕੋਈ ਨਹੀਂਗਾ ਪਰ ਬੈਕਸਾਈਡ ਤੇ ਹੈਗੇ ਆ ਪਤਾ ਸਾਨੂੰ ਵੀ ਇਹ ਕਿਹੜੀ ਆ ਤਾਂ ਹੀ ਨਹੀਂ ਤੇ ਪੁਲਿਸ ਪਤ ਤੂੰ ਆਪ ਸਿਆਣੇ ਆ ਕਿਹਨੇ ਪੁਲਿਸ ਕੀ ਪੌਦੇ ਪਾਚਾ ਦੱਜ ਕੇ ਤਾਂ ਉਹਦਾ ਮਰਦੇ ਚੱਕਣਾ ਨਹੀਂ ਇਹਨਾਂ ਨੂੰ ਪਤਾ ਹੋਊਗਾ ਸਰ ਮੌਜੂਦਾ ਪਾਰਟੀ ਦੇ ਵਿਪਖਸ਼ੀ ਪਾਰਟੀ ਦੇ ਪਾਰਟੀ ਦੇ ਨਹੀਂ ਆਪਣੀ ਕੋਈ ਜਿੱਦਾ ਗਾ ਜੇ ਪੰਜਾਬੀ ਵਿੱਚ ਸਮਾਜ ਦੇ ਬੰਦੇ ਪੰਜਾਬੀ ਸਮਝ ਉੱਠ ਕੇ ਰਹੀ ਨਾਲ ਹੀ ਲੈਣਾ ਚਾਹੁੰਦੇ ਕਿਉਂਕਿ ਚਲੋ ਖੈਰ ਅਸੀਂ ਕਹਿਦਾ ਨਾ ਘਾਤੋ ਚਲੋ ਹੁਣ ਅੱਜ ਮੰਗ ਕੀ ਕਰਦੇ ਹੋ ਧਰਨਾ ਲਾਇਆ ਤੁਸੀਂ ਅਸੀਂ ਇਹੇ ਮੰਗ ਕਰਦੇ ਆ ਜੀ ਇੱਕ ਤਾਂ ਜਿਹੜੀ ਐਫ ਆਈ ਆਰ ਕੀਤੀ ਆ ਉਹਦੇ ਜਿਹੜੇ ਦੋਚੀ ਆ ਉਹਨਾਂ ਅਰੈਸਟ ਕੀਤਾ ਜਾਵੇ ਨੰਬਰ 2 ਜਿਹੜਾ 13 ਜਿਲ੍ਹੇ ਤੇ ਹ ਉਹਦੇ ਜਿਹੜੇ ਫਾਇਰ ਕੀਤੀ ਲਾਂਚ ਕੀਤੀ ਜਾਵੇ ਤੇ ਤੀਸਰਾ ਜਿਹੜਾ ਆ ਜਿਹੜਾ ਐਸ ਐਚਓ ਪਤਾਰਾ ਆ ਇੱਕ ਆਈਓ ਹੈਗੀ ਆ ਅੰਜੂ ਗੱਲ ਉਹ ਭੋਗਪਾਲ ਦੀ ਜੂੜੀ ਲਵਾਈ ਸੀ ਉਹ ਸਾਡੇ ਘਰ ਦਾ ਫੋਨ ਸਾਡੇ ਅਫਸਰਾਂ ਦੇ ਫੋਨ ਨਹੀਂ ਚੱਕਦੀ ਤੇ ਇੱਕ ਉਹ ਤੇ ਇੱਕ ਹੈਗਾ ਜੀ ਐਚ ਹੁਣ ਐਚ ਐਚ ਐਸ ਸੰਧੂ ਹੈਗਾ ਪਹਿਲਾਂ ਆਈਓ ਸੀ ਜਿਹੜਾ ਉਹ ਸੀ